ਸੁਖਪ੍ਰੀਤ ਨਾਮ ਦੀ ਵਿਆਹੀ ਹੋਈ ਔਰਤ ਅਤੇ ਤਿੰਨ ਬੱਚਿਆਂ ਦੀ ਮਾਂ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ, ਕਿਉਂਕਿ ਇਸ ਦਾ ਪਤੀ ਵਿਦੇਸ਼ ਜਾ ਚੁੱਕਿਆ ਸੀ। ਸੁਖਪ੍ਰੀਤ ਨੂੰ ਪਿੰਡ ਦੇ ਹੀ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਪਿਆਰ ਹੋ ਗਿਆ ਤੇ ਦੋਹਾਂ ਨੇ ਨਾਜਾਇਜ਼ ਸਬੰਧ ਕਾਇਮ ਕਰ ਲਏ। ਇਸ ਮਗਰੋਂ ਮੁੰਡਾ ਜ਼ਿੱਦ ਕਰਦਾ ਹੈ ਕਿ ਸੁਖਪ੍ਰੀਤ ਉਸ ਦੇ ਘਰ ਦੇ ਵਿੱਚ ਆ ਕੇ ਰਹੇ, ਪਰ ਉਹ ਮਨਾ ਕਰ ਦਿੰਦੀ ਹੈ ਕਿਉਂਕਿ ਆਪਣੇ ਤਿੰਨ ਬੱਚਿਆਂ ਨੂੰ ਉਹ ਪਾਲ ਪੋਸ ਰਹੀ ਸੀ। ਪਰ ਉਸ ਦਾ ਇਹ ਪ੍ਰੇਮੀ, ਜਿਸ ਦਾ ਨਾਮ ਗੋਰਾ ਸਿੰਘ ਦੱਸਿਆ ਜਾ ਰਿਹਾ ਹੈ, ਉਹ ਤੰਗ ਪਰੇਸ਼ਾਨ ਸੁਖਪ੍ਰੀਤ ਨੂੰ ਕਰਨ ਲੱਗ ਪਿਆ ਕਿ ਉਸ ਦੇ ਨਾਲ ਆ ਕੇ ਰਹੇ। ਬਾਰ-ਬਾਰ ਮਨਾ ਕਰਨ ਤੋਂ ਬਾਅਦ ਬੀਤੇ ਦਿਨੀ ਪ੍ਰੇਮੀ ਦੇ ਵੱਲੋਂ ਸੁਖਪ੍ਰੀਤ ਦੇ ਘਰ ਜਾ ਕੇ ਕਿਹਾ ਜਾਂਦਾ ਹੈ ਕਿ ਉਹ ਉਸ ਦੀ ਜਾਨ ਲੈ ਲਵੇਗਾ। ਇਸ ਗੱਲ ਦੀ ਗਵਾਹੀ ਉਸ ਦੇ ਬੱਚੇ ਭਰਦੇ ਨੇ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਨਜਾਇਜ਼ ਸਬੰਧਾਂ ਕਰਕੇ ਘਰ ਦੇ ਵਿੱਚ ਲੜਾਈ ਝਗੜਾ ਵੀ ਰਹਿੰਦਾ ਸੀ ਅਤੇ ਬੀਤੇ ਦਿਨੀ ਪਿੰਡ ਦਾ ਹੀ ਰਹਿਣ ਵਾਲਾ ਇਹ ਸ਼ਖਸ ਧਮਕੀ ਤੱਕ ਵੀ ਦੇ ਕੇ ਗਿਆ ਸੀ। ਇਸ ਤੋਂ ਬਾਅਦ ਉਸਨੇ ਆਪਣੀ ਪ੍ਰੇਮਿਕਾ ਨੂੰ ਖਤਮ ਕਰ ਦਿੱਤਾ। ਫਰੀਦਕੋਟ ਦਾ ਇਹ ਸਾਰਾ ਮਾਮਲਾ, ਜਿੱਥੇ ਜ਼ਖਮੀ ਹਾਲਤ ਨੂੰ ਕੋਟਕਪੂਰਾ ਦੇ ਹਸਪਤਾਲ ਵਿਖੇ ਲਿਜਾਂਦਾ ਗਿਆ ਸੀ, ਪਰ ਉੱਥੋਂ ਉਸ ਨੂੰ ਅੱਗੇ ਰੈਫਰ ਕੀਤਾ ਗਿਆ, ਫਿਰ ਵੀ ਸੁਖਪ੍ਰੀਤ ਦੀ ਜਾਨ ਬਚ ਨਹੀਂ ਪਾਈ। ਇਹ ਸਾਰੀ ਘਟਨਾ ਤੋਂ ਬਾਅਦ ਹੋਰ ਕੀ ਕੁਝ ਪਿੰਡ ਵਾਲੇ ਦੱਸਦੇ ਨੇ, ਜਾਣਦੇ ਹਾਂ।
ਅੱਛਾ ਜੀ।
ਉਹਦੇ ਨਾਲ ਜੀ ਪਹਿਲਾਂ ਵੀ ਸਾਡੀ ਵੀ ਮਤਲਬ ਪਹਿਲਾਂ ਵੀ ਲੜਾਈ ਹੋਈ ਸੀਗੀ, ਜਦੋਂ ਧਮਕੀਆਂ ਬਹੁਤ ਦਿੰਦਾ ਸੀ।
ਅੱਛਾ ਜੀ।
ਕਹਿੰਦਾ ਸੀ ਮੈਂ ਤੇਰੀ ਮੰਮੀ ਨੂੰ ਮਾਰ ਕੇ ਜਾਣਾ, ਜਿਵੇਂ ਮਰਜ਼ੀ ਮਾਰਾਂਗੇ। ਦੋ ਤਿੰਨ ਦਿਨ ਪਹਿਲਾਂ ਵੀ ਜੀ ਸਾਡੀ ਗਲੀ 'ਚ ਉਦੋਂ ਸਾਨੂੰ ਦੋਵਾਂ ਨੂੰ ਘੇਰ ਲਿਆ ਸੀਗਾ, ਮੇਰੀ ਭਾਬੀ ਨੂੰ ਤੇ ਮੈਨੂੰ। ਅਸੀਂ ਕਿਹਾ ਕੀ ਗੱਲ, ਕਿਉਂ ਸਾਦਾ ਮੰਮੀ ਨੂੰ, ਕੀ ਕਰਾਉਣਾ? ਕਹਿੰਦਾ ਬਸ ਮੈਂ ਮਾਰਨਾ ਹੀ ਆ ਉਹਨੂੰ। ਅੱਜ ਜਦੋਂ ਮੰਮੀ ਸੁਬਾਹ ਕੰਮ ਕਰਨ ਗਈ ਜੀ, ਉੱਥੇ ਜਿਨ੍ਹਾਂ ਦੇ ਕੰਮ ਕਰਨ ਗਈ ਉਹਨਾਂ ਦੇ ਰਸਤੇ 'ਚ ਡਿੱਗੀ ਪਈ ਸੀਗੀ ਜੀ, ਕਿਰਚਾ ਕੁਰਚਾ ਮਾਰ ਕੇ ਉੱਥੇ ਭੱਜ ਗਿਆ, ਮੂੰਹ ਬੰਨਿਆ ਸੀਗਾ।
ਕੀ ਕਾਰਨ ਕੀ ਸੀਗਾ? ਕੋਈ ਪਤਾ ਲੱਗਿਆ, ਕੋਈ ਗੱਲਬਾਤ ਸੀਗੀ ਕੋਈ?
ਹਾਂਜੀ ਵੀ ਪਹਿਲਾਂ ਗੱਲਬਾਤ ਸੀਗੀ ਜੀ, ਪਰ ਜਦੋਂ ਹੁਣ ਵੀ ਉਹ ਘਰੇ ਰਹਿਣਾ ਚਾਹੁੰਦੀ ਸੀ, ਸਾਡੇ ਕੋਲ ਰਹਿੰਦੀ ਸੀਗੀ ਜੀ ਵਧੀਆ, ਤੇ ਫਿਰ ਉਦੋਂ ਵੀ ਉਹਨੂੰ ਬਲੈਕਮੇਲ ਕਰਦਾ ਸੀ। ਕਹਿੰਦਾ ਜੇ ਤੂੰ ਨਹੀਂ ਰਹਿਣਾ, ਕੋਰਟ ਨਹੀਂ ਰਹਿਣਾ ਮੇਰੇ ਕੋਲ, ਮੈਂ ਤੈਨੂੰ ਮਾਰਨਾ ਹੀ ਆ।
ਨਹੀਂ, ਕਿੰਨੇ ਟਾਈਮ ਤੋਂ ਰਹਿੰਦੇ ਸੀਗੇ?
ਅਸੀਂ ਚੌਂਕੀ 'ਚ ਵੀ ਗਏ ਸੀਗੇ ਜੀ, ਉਹਨਾਂ ਨੂੰ ਵੀ ਕਿਹਾ ਸੀ ਵੀ ਵੀ ਨਹੀਂ ਰਹਿਣਾ ਚਾਹੁੰਦੀ ਕਿ ਉਹ ਸਾਡੇ ਕੋਲ ਰਹਿਣਾ ਆ ਉਹਨੇ।
ਅੱਛਾ ਜੀ। ਨਹੀਂ, ਕਿੰਨੇ ਟਾਈਮ ਤੋਂ ਇਹਨਾਂ ਦੀ ਗੱਲਬਾਤ ਸੀਗੀ, ਪਤਾ ਕੁਛ?
ਵੀ ਦੋ ਤਿੰਨ ਸਾਲ ਹੀ ਸੀ।
ਤੇ ਫਿਰ ਇਹ ਹੁਣ ਇਹ ਕਿੱਥੇ ਰਹਿੰਦੇ ਸੀਗੇ? ਕੀ ਇਹਨਾਂ ਦਾ ਪਰਿਵਾਰ ਦੀ
ਪਿੰਡ ਹੀ ਰਹਿੰਦੇ ਤਾਂ ਇੱਥੇ ਸੀਗੇ ਜੀ, ਪਿੰਡ ਹੀ।
ਪਰਿਵਾਰ ਦੀ ਸਥਿਤੀ ਕੀ ਸੀਗੀ ਇਹਨਾਂ ਦੀ?
ਜੀ ਠੀਕ ਆ ਜੀ, ਉਹ ਨਹੀਂ ਰੱਖਦੇ ਨਹੀਂ ਸੀਗੇ ਜੀ।
ਨਹੀਂ, ਇਹਨਾਂ ਦੇ ਬੱਚੇ ਬੁੱਚੇ ਕਿੰਨੇ ਕਾ, ਕੀ ਹੈ?
ਨਹੀਂ ਜੀ, ਇਹਦੇ ਤਾਂ ਇਹਨੇ ਤਾਂ ਘਰ ਵਾਲੀ ਤੇ ਛੱਡੀ ਸੀਗੀ।
ਨਹੀਂ, ਇਹਨਾਂ ਦੇ ਜਿਹੜੇ ਤੁਹਾਡੇ ਮੰਮੀ ਸੀਗੇ, ਜਿਹੜੇ ਤੁਹਾਡੇ ਮੰਮੀ ਲੱਗਦੇ ਸੀਗੇ, ਇਹਨਾਂ ਦੇ ਬੱਚੇ ਕਿੰਨੇ ਸੀਗੇ?
ਹਾਂਜੀ, ਅਸੀਂ ਤਿੰਨ ਭੈਣ ਭਰਾ ਜੀ।
ਅੱਛਾ ਜੀ। ਕੀ ਉਹ ਵਿਆਹੀ ਵੀ ਕੁਆਰੀ ਹੈ?
ਹਾਂਜੀ, ਵਿਆਹੇ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਜੀ, ਪੰਜਾਹ ਕੁ ਸਾਲ।
ਕੀ ਮੰਗ ਕਰਦੇ ਹੋ ਤੁਸੀਂ?
ਜੀ ਬਸ ਉਹ ਉਹਨੂੰ ਸਜ਼ਾ ਦਿੱਤੀ ਜਾਵੇ।
ਮੈਡਮ, ਕੀ ਨਾਮ ਹੈ ਜੀ ਤੁਹਾਡਾ? ਕੀ ਘਟਨਾ ਕੀ ਹੋਈ ਹੈ ਇਹ?
ਸਮਨਪ੍ਰੀਤ ਕੌਰ।
ਕੀ ਹੋਇਆ ਕੀ ਹੈ ਇਹ?
ਜੀ ਉਹ ਸਾਨੂੰ ਧਮਕੀ ਦੇ ਕੇ ਗਿਆ ਸੀ ਸਾਡੇ ਬਾਰ ਵਿੱਚ। ਅਸੀਂ ਦੁਕਾਨ ਤੇ ਜਾਈ ਜਾਂਦੇ ਸੀਗੇ, ਮੈਨੂੰ ਕਹਿੰਦਾ ਜਾਂ ਤਾਂ ਆਪਦੀ ਮੰਮੀ ਨੂੰ ਘੱਲ ਦੋ, ਨਹੀਂ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦੂੰ ਜਾਂ ਮੈਂ ਤੇਰੀ ਮੰਮੀ ਨੂੰ ਮਾਰ ਦੂੰ। ਸਾਨੂੰ ਧਮਕੀਆਂ ਦਿੰਦਾ ਸੀਗਾ ਜੀ ਸਾਡੇ ਘਰੇ ਆ ਆ ਕੇ।
ਪਹਿਲਾਂ ਵੀ ਕਦੇ ਧਮਕੀਆਂ ਦਿੱਤੀਆਂ ਸੀ? ਹੋਈ ਗੱਲਬਾਤ ਕਦੇ?
ਹਾਂਜੀ, ਫੋਨ ਤੇ ਧਮਕੀਆਂ ਦਿੰਦਾ ਸੀ ਪਹਿਲਾਂ, ਘਰੇ ਵੀ ਆ ਜਾਂਦਾ ਸੀਗਾ।
ਤੇ ਫਿਰ ਅੱਜ ਕੀ ਹੋਇਆ?
ਅੱਜ ਮੰਮੀ ਕੰਮ ਕਰਨ ਜਾਈ ਜਾਂਦੀ ਸੀਗੀ ਜੀ, ਤੇ ਉੱਧਰ ਜਿੱਦਾਂ ਦੇ ਕੰਮ ਕਰਦੇ ਉਹਨਾਂ ਦੇ ਬਾਰੇ ਚ ਪਈ ਸੀਗੀ ਤੇ ਉਹ ਫੜਾ ਚੱਕ ਕੇ ਲੈ ਕੇ ਆਈ ਸੀ।
ਜਿਵੇਂ ਤੁਸੀਂ ਦੱਸਿਆ ਵੀ ਧਮਕੀਆਂ ਦਿੰਦੇ ਸੀ, ਧਮਕੀਆਂ ਕਿਵੇਂ ਦਿੰਦੇ ਸੀ? ਫੋਨ ਵਗੈਰਾ ਹੈਗਾ ਸੀ ਉਹਨਾਂ ਕੋਲੇ ਵੀ?
ਧਮਕੀਆਂ ਘਰੇ ਆਉਂਦੇ ਸੀਗੇ ਜੀ।
ਕੌਣ ਆਉਂਦਾ ਸੀਗਾ?
ਉਹੀ ਜੀ ਜਿਹੜਾ ਗੋਰਾ ਏ।
ਅੱਛਾ ਜੀ।
ਹਾਂਜੀ।
ਘਰੇ ਕਿੱਥੇ ਆ ਕੇ ਫਿਰ ਕਿਹਨੂੰ ਧਮਕੀਆਂ ਦਿੰਦਾ ਸੀ, ਕੀ ਕਹਿੰਦਾ ਸੀਗਾ?
ਸਾਡੇ ਕੋਠੇ ਤੇ ਚੜ੍ਹ ਕੇ ਜਾ ਚੜ੍ਹ ਚੜ੍ਹ ਜਾਂਦਾ ਹੁੰਦਾ ਸੀਗਾ ਜੀ।
ਪੁਲਿਸ ਨੂੰ ਕੀਤੀ ਸੀ ਕੋਈ ਸ਼ਿਕਾਇਤ ਤੁਸੀਂ?
ਹਾਂਜੀ, ਕੀਤੀਆਂ ਸੀ ਜੀ।
ਕੀ ਕੀਤੀ ਫਿਰ ਪੁਲਿਸ ਨੇ ਕਾਰਵਾਈ?
ਉਹਨਾਂ ਨੇ ਕਾਰਵਾਈ ਕੀਤੀ ਸੀਗੀ, ਜੋ ਲੱਭੇ ਹੀ ਨਹੀਂ ਉਹਨਾਂ ਨੂੰ।
ਨਹੀਂ, ਕਾਰਵਾਈ ਕੀ ਕੀਤੀ ਹੈ, ਲੱਭੇ ਹੀ ਨਹੀਂ ਉਹਨਾਂ ਨੂੰ?
ਲੱਭੇ ਹੀ ਨਹੀਂ ਗਾ ਜੀ।
ਕੀ ਮੰਗ ਕਰਦੇ ਹੁਣ ਤੁਸੀਂ?
ਬਸ ਉਹਨੂੰ ਉਹਨੂੰ ਵੀ ਜੇਲ੍ਹ ਹੋਵੇ ਜੀ, ਬਸ।
ਨਾਮ ਆ ਤੁਹਾਡਾ ਕੀ?
ਮੇ- ਮੇਰਾ ਨਾਮ ਜੀਵਨ ਸਿੰਘ ਹੈ ਜੀ।
ਅੱਛਾ।
ਘਟਨਾ ਜੀ ਇਹ ਮੰਨ ਲਓ ਜੀ, ਉਹ ਜਿਹੜਾ ਬੰਦਾ ਸੀਗਾ ਜੀ, ਉਹਨੂੰ ਬਲੈਕਮੇਲ ਕਰਦਾ ਸੀਗਾ ਜੀ। ਮੰਨ ਲਓ ਵੀ ਉਹਨੂੰ ਬਲੈਕਮੇਲ ਕਰਦਾ ਸੀ, ਨੱਤਰੋਂ ਹੀ ਫੋਨ ਫਾਨ ਲਾਉਂਦਾ ਸੀਗਾ, ਠੀਕ ਹੈ ਜੀ। ਜਦੋਂ ਉਹ ਨਹੀਂ ਮੰਨ ਲਓ ਫੋਨ ਫਾਨ ਚੱਕਦੀ ਸੀ, ਨਾਲ ਗੱਲਬਾਤ ਨਹੀਂ ਕਰਦੀ ਸੀਗੀ, ਤੇ ਕੁੱਟਮਾਰ ਕਰਕੇ ਜਾਂਦਾ ਸੀਗਾ ਪਿੰਡ ਵਿੱਚ ਆ ਕੇ। ਇਹਦਾ ਨਾਂ ਗੋਰਾ ਹੈ ਜੀ, ਔਲਖ ਉੱਥੋਂ ਦਾ ਹੀ ਹੈ ਜੀ, ਕੋਟਕਪੂਰੇ ਦਾ ਜੀ।
ਨਹੀਂ, ਨਾਲੇ ਤੁਹਾਡਾ ਪਰਿਵਾਰ ਦੱਸ ਰਿਹਾ ਇਹਨਾਂ ਕੋਲੇ ਫੋਨ ਹੈ ਨਹੀਂ ਸੀਗਾ।
ਪਹਿਲਾਂ ਤਾਂ ਸੀਗਾ ਸਰ,
ਪਹਿਲਾਂ ਸੀਗਾ ਜੀ ਇਹਨਾਂ ਕੋਲੇ ਫੋਨ, ਪਹਿਲਾਂ ਮੰਨ ਲਾ ਵੀ ਗੱਲਬਾਤ ਇਹ ਕਰਦੇ ਸੀਗੇ ਵੀ ਬਾਅਦ ਚ ਅਸੀਂ ਇਹਨਾਂ ਤੋਂ ਫੋਨ ਫਾਨ ਖੋਹ ਲਿਆ ਸੀਗਾ ਤੇ ਕੁੱਟਮਾਰ ਉਹ ਬਾਅਦ ਚ ਇਹਦੀ ਕੋਈ ਜਿੱਥੇ ਇਹ ਕੂੜਾ ਕਾੜਾ ਸਿੱਟਣ ਜਾਂਦੀ ਸੀ, ਉਹ ਕੁੱਟਮਾਰ ਕਰਕੇ ਜਾਂਦਾ ਸੀਗਾ ਜੀ।
ਬਾਅਦ ਵਿੱਚ ਘਰਦਿਆਂ ਨੇ ਫੋਨ ਫੜ ਲਿਆ।
ਕੀ ਕੰਮ ਕੀ ਕਰਦੇ ਸੀ ਇਹ?
ਕੌਣ ਜੀ?
ਮੰਮੀ ਤੁਹਾਡੇ।
ਮੇਰੀ ਮੰਮੀ ਗੋਹਾ ਸਿੱਟਦੀ ਸੀਗੀ ਜ਼ਿਮੀਂਦਾਰਾਂ ਨੇ।
ਅੱਛਾ, ਤੇ ਡੈਡੀ ਤੁਹਾਡੇ ਕੀ ਕਰਦੇ ਆ?
ਤੇ ਮੇਰਾ ਡੈਡੀ ਬਾਹਰ ਗਿਆ ਜੀ ਦੁਬਈ 'ਚ।
ਅੱਛਾ, ਕੀ ਮੰਗ ਕਰਦੇ ਹੁਣ ਤੁਸੀਂ?
ਹਾਂਜੀ, ਅਸੀਂ ਮੰਗ ਐਂ ਕਰਦੇ ਵੀ ਸਾਨੂੰ ਇਨਸਾਫ ਮਿਲੇ ਜੀ।
ਤੁਸੀਂ ਜਿਹੜਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਧਮਕੀਆਂ ਮਿਲਦੀਆਂ ਸੀ, ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਹੈ ਪਹਿਲਾਂ ਦਰਜ?
ਹਾਂਜੀ, ਪਹਿਲਾਂ ਸ਼ਿਕਾਇਤ ਕੀਤੀ ਸੀਗੀ ਜੀ ਜੀ ਚੌਂਕੀ 'ਚ ਜੀ, ਪੰਜ ਗਰੀਨ 'ਚ ਜੀ।
ਅੱਛਾ ਜੀ।
ਤੇ ਪਰ ਵੀ ਉਹਨਾਂ ਨੇ ਵੀ ਮੰਨ ਲਾ ਉਹਨੂੰ ਇੰਨਾ ਲੱਭਿਆ ਲੁੱਭਿਆ ਨਹੀਂ ਜੀ, ਉਹਨਾਂ ਨੇ ਲੱਭਿਆ ਨਹੀਂ ਉਹਨੂੰ ਇੰਨਾ।
ਅੱਛਾ ਜੀ।
ਹਾਂਜੀ।
ਇਹਨਾਂ ਜੀ ਅ, ਸੁਖਪ੍ਰੀਤ ਕੌਰ ਇਹਨਾਂ ਦਾ ਨਾਮ ਹੈਗਾ। ਇਹਨਾਂ ਦੀ ਉਮਰ ਸੀਗੀ ਪੰਤਾਲੀ ਛਿਆਲੀ ਸਾਲ ਕਰੀਬ। ਇਹ ਸਵੇਰੇ ਅ, ਪੌਣੇ ਸੱਤ ਦੇ ਸੱਤ ਦੇ ਵਿਚਕਾਰ ਟਾਈਮ ਸੀਗਾ ਜਦ ਇਹ ਆਪਣਾ ਦੁੱਧ ਲੈ ਕੇ ਆ ਰਹੇ ਸੀਗੇ, ਤਾਂ ਇਹ ਇੱਕ ਜਿਹੜਾ ਗੁਰਮੀਤ ਸਿੰਘ ਉਰਫ ਗੋਰਾ, ਗੋਰੀ ਵੀ ਕਹਿ ਦਿੰਦੇ ਆ, ਇਸ ਇਹ ਚੌਂਤੀ ਕੁ ਸਾਲ ਦੀ ਉਮਰ ਦਾ ਇੱਕ ਵਿਅਕਤੀ ਆ, ਇਸ ਨੇ ਜਿਹੜਾ ਹੈਗਾ ਕਿਰਚਾ ਮਾਰ ਕੇ ਉਹਨਾਂ ਦਾ ਮਰਡਰ ਕਰਤਾ ਹੈਗਾ। ਜਦ ਪੁਲਿਸ ਨੂੰ ਸੂਚਨਾ ਮਿਲੀ, ਫਿਰ ਸਾਰੇ ਆਪਣਾ ਇੰਸਪੈਕਟਰ ਸੀ ਰਜੇਸ਼ ਕੁਮਾਰ ਜੀ, ਫੋਰੈਂਸਿਕ ਟੀਮ ਔਰ ਮੈਂ ਔਰ ਸੰਬੰਧਿਤ ਐਸਐਚਓ ਸਾਰੇ ਅਸੀਂ ਉੱਥੇ ਮੌਕੇ ਤੇ ਰਸ਼ ਕੀਤਾ। ਜਦ ਉੱਥੇ ਜਾ ਕੇ ਸਾਨੂੰ ਜਿਹੜਾ ਹੈਗਾ ਬਲੱਡ ਵਗੈਰਾ ਸਾਨੂੰ ਉਹ ਚੀਜ਼ਾਂ ਮਿਲੀਆਂ ਹੈਗੀਆਂ ਔਰ ਇਹਦੀ ਬੰਦੇ ਦੀ ਸ਼ਨਾਖਤ ਹੋ ਚੁੱਕੀ ਆ, ਕਾਰਵਾਈ ਚੱਲ ਰਹੀ ਹੈਗੀ ਆ, ਤਾਂ ਇਹਨੂੰ ਦੋਸ਼ੀ ਨੂੰ ਜਲਦੀ ਫੜ ਲਵਾਂਗੇ ਜੀ।
ਮੁੱਢਲੀ ਪੜਤਾਲ 'ਚ ਸਰ ਕੀ ਸਾਹਮਣੇ ਆਇਆ ਵੀ ਕਿਉਂ ਮਤਲਬ ਇਹ ਜਿਹੜਾ ਇਹ ਕਤਲ ਹੋਇਆ?
ਇਸ ਬੰਦੇ ਦਾ ਨਾ ਜੀ ਉਹਨਾਂ ਦੇ ਘਰ ਦੇ ਵਿੱਚ ਆਉਣਾ ਜਾਣਾ ਸੀਗਾ ਕਾਫੀ ਕਾਫੀ ਸਮੇਂ ਤੋਂ, ਤੇ ਉਸ ਵਜ੍ਹਾ ਕਰਕੇ ਜਿਹੜਾ ਇਹਨਾਂ ਦਾ ਕੋਈ ਅੰਦਰੂਨੀ ਉਹ ਕਲੇਸ਼ ਚੱਲ ਰਿਹਾ ਸੀ ਜੀ।
ਕੋਈ ਸਰ ਅਹ, ਕੋਈ ਨਜਾਇਜ਼ ਸੰਬੰਧਾਂ ਦਾ ਵੀ ਮਸਲਾ ਕੋਈ ਅਹ, ਪਤਾ ਲੱਗਿਆ ਵੀ ਕੋਈ ਹੈ?
ਇਸ ਤਰ੍ਹਾਂ ਜੀ ਇਹ ਜਦੋਂ ਚੁੰਝ ਚਰਚਾ ਹੁੰਦੀ ਆ, ਉਹਦੇ ਵਿੱਚ ਤਾਂ ਇਹ ਗੱਲਾਂ ਆ ਹੀ ਰਹੀਆਂ ਹੈਗੀਆਂ, ਪਰ ਮਤਲਬ ਆਪਾਂ ਆਵਾਜਾਈ ਕਹਿ ਸਕਦੇ ਹਾਂ ਜੀ।
ਹੁਣ ਸਰ ਫਿਰ ਉੱਤੇ ਕੀ ਕਾਰਵਾਈ ਕੀਤੀ ਹੈ?
ਹੁਣ ਜੀ ਕੇਸ ਰਜਿਸਟਰ ਕੀਤਾ ਜਾ ਰਿਹਾ।
ਮੇਰੀ ਭਰਜਾਈ ਹੈ ਵੱਡੀ, ਤੇ ਜਣੀ ਵੀ ਉਹ ਕੰਮ ਕਰਨ ਗਏ, ਸਾਢੇ ਛੇ ਵਜੇ ਦੀ ਗੱਲ ਹੈ ਜੀ। ਤੇ ਜਣੀ ਕੋਟਕਪੂਰੇ ਦਾ ਬੰਦਾ ਗੁਰਮੀਤ ਸਿੰਘ ਵੀ ਉਹ ਉਹਦੇ ਇੱਥੋਂ ਮਗਰ ਲੱਗ ਗਿਆ ਸਾਡੇ ਪਿੰਡੀ ਤੇ ਇੱਥੇ ਸੀਗਾ, ਤੇ ਜਦੋਂ ਗਿਆ ਉਹਨੇ ਕੈਚਾਂ ਨਾਲ ਬੇਰਹਿਮੀ ਨਾਲ ਉਹਦਾ ਕਤਲ ਕਰਤਾ, ਤੇ ਸਾਨੂੰ ਇਨਸਾਫ ਚਾਹੀਦਾ ਜੀ।
ਤੇ ਗੱਲਬਾਤ ਹੋਈ, ਕੋਟਕਪੂਰੇ ਦਾ ਮੁੰਡਾ ਸੀਗਾ ਜੀ। ਸਾਰੀ ਰਾਤ ਦਾ ਸਾਡੇ ਇੱਥੇ ਸੌਦਾ ਕੇਂਦਰ ਹੈ ਜੀ, ਸੌਦਾ ਕੇਂਦਰ ਦੇ ਵਿੱਚ ਸਾਰੀ ਰਾਤ ਪਿਆ ਰਿਹਾ। ਤੜਕੇ ਸਾਡੀ ਨੂੰਹ ਰਾਣੀ ਜਾਣੀ ਕਿ ਮਤਲਬ ਦੁੱਧ ਲੈਣ ਗਈ, ਜ਼ਿਮੀਂਦਾਰਾਂ ਦੇ ਘਰੇ ਕੰਮ ਕਰਦੇ, ਤੇ ਦੁੱਧ ਲੈਣ ਗਈ ਤੇ ਤੇ ਜਾਣੀ ਕਿ ਮਤਲਬ ਸੌਦਾ ਕੇਂਦਰ ਦੇ ਵਿੱਚੋਂ ਨਿਕਲ ਕੇ ਮਗਰ ਲੱਗ ਗਿਆ ਜੀ। ਮਗਰ ਲੱਗਣ ਕਾਰਨ ਤੁਰਿਆ ਜਾਂਦਾ ਜੀ, ਮਗਰ ਮਗਰ ਤੁਰਿਆ ਜਾਂਦਾ ਜੀ, ਮੂਹਰੇ ਮੂਹਰੇ ਗੁੜੀਆ ਤੁਰੀ ਜਾਂਦੀ ਹੈ। ਜਾ ਕੇ ਜਾਣੀ ਕਿ ਮਤਲਬ ਵਿਚਾਲੇ ਸੱਥ ਦੇ ਉੱਤੇ ਸਾਡੇ ਜਿਨ੍ਹਾਂ ਦੇ ਘਰੇ ਕੰਮ ਕਰਦੀ ਹੈ ਕੁੜੀ, ਉਹਨਾਂ ਦੇ ਬਾਰਾਂ ਦੇ ਵਿੱਚ ਜਾ ਕੇ ਜਾਣੀ ਕਿ ਮਤਲਬ ਉਹਨੇ ਵਾਰ ਕਰਨੇ ਸ਼ੁਰੂ ਕਰਤੇ ਜੀ ਉਹਦੇ ਤੇ।
ਜਦ ਪੁਲਿਸ ਨੂੰ ਸੂਚਨਾ ਮਿਲੀ, ਫਿਰ ਸਾਰੇ ਆਪਣਾ ਇੰਸਪੈਕਟਰ ਸੀ ਰਜੇਸ਼ ਕੁਮਾਰ ਜੀ, ਫੋਰੈਂਸਿਕ ਟੀਮ ਔਰ ਮੈਂ ਔਰ ਸੰਬੰਧਿਤ ਐਸਐਚਓ ਸਾਰੇ ਅਸੀਂ ਉੱਥੇ ਮੌਕੇ ਤੇ ਰਸ਼ ਕੀਤਾ। ਜਦ ਉੱਥੇ ਜਾ ਕੇ ਸਾਨੂੰ ਜਿਹੜਾ ਹੈਗਾ ਬਲੱਡ ਵਗੈਰਾ ਸਾਨੂੰ ਉਹ ਚੀਜ਼ਾਂ ਮਿਲੀਆਂ ਹੈਗੀਆਂ ਔਰ ਇਹਦੀ ਬੰਦੇ ਦੀ ਸ਼ਨਾਖਤ ਹੋ ਚੁੱਕੀ ਆ, ਕਾਰਵਾਈ ਚੱਲ ਰਹੀ ਹੈਗੀ ਆ, ਤਾਂ ਇਹਨੂੰ ਦੋਸ਼ੀ ਨੂੰ ਜਲਦੀ ਫੜ ਲਵਾਂਗੇ ਜੀ।
ਅਸੀਂ ਕਿਹਾ ਕੀ ਗੱਲ, ਕਿਉਂ ਸਾਦਾ ਮੰਮੀ ਨੂੰ, ਕੀ ਕਰਾਉਣਾ? ਕਹਿੰਦਾ ਬਸ ਮੈਂ ਮਾਰਨਾ ਹੀ ਆ ਉਹਨੂੰ। ਅੱਜ ਜਦੋਂ ਮੰਮੀ ਸੁਬਾਹ ਕੰਮ ਕਰਨ ਗਈ ਜੀ, ਉੱਥੇ ਜਿਨ੍ਹਾਂ ਦੇ ਕੰਮ ਕਰਨ ਗਈ ਉਹਨਾਂ ਦੇ ਰਸਤੇ 'ਚ ਡਿੱਗੀ ਪਈ ਸੀਗੀ ਜੀ, ਕਿਰਚਾ ਕੁਰਚਾ ਮਾਰ ਕੇ ਉੱਥੇ ਭੱਜ ਗਿਆ, ਮੂੰਹ ਬੰਨਿਆ ਸੀ।
ਕੀ ਕਾਰਨ ਕੀ ਸੀਗਾ? ਕੋਈ ਪਤਾ ਲੱਗਿਆ, ਕੋਈ ਗੱਲਬਾਤ ਸੀਗੀ ਕੋਈ?
ਹਾਂਜੀ ਵੀ ਪਹਿਲਾਂ ਗੱਲਬਾਤ ਸੀਗੀ ਜੀ, ਪਰ ਜਦੋਂ ਹੁਣ ਵੀ ਉਹ ਘਰੇ ਰਹਿਣਾ ਚਾਹੁੰਦੀ ਸੀ, ਸਾਡੇ ਕੋਲ ਰਹਿੰਦੀ ਸੀਗੀ ਜੀ ਵਧੀਆ, ਤੇ ਫਿਰ ਉਦੋਂ ਵੀ ਉਹਨੂੰ ਬਲੈਕਮੇਲ ਕਰਦਾ ਸੀ। ਕਹਿੰਦਾ ਜੇ ਤੂੰ ਨਹੀਂ ਰਹਿਣਾ, ਕੋਰਟ ਨਹੀਂ ਰਹਿਣਾ ਮੇਰੇ ਕੋਲ, ਮੈਂ ਤੈਨੂੰ ਮਾਰਨਾ ਹੀ ਆ।
ਨਹੀਂ, ਕਿੰਨੇ ਟਾਈਮ ਤੋਂ ਰਹਿੰਦੇ ਸੀਗੇ?
ਅਸੀਂ ਚੌਂਕੀ 'ਚ ਵੀ ਗਏ ਸੀਗੇ ਜੀ, ਉਹਨਾਂ ਨੂੰ ਵੀ ਕਿਹਾ ਸੀ ਵੀ ਵੀ ਨਹੀਂ ਰਹਿਣਾ ਚਾਹੁੰਦੀ ਕਿ ਉਹ ਸਾਡੇ ਕੋਲ ਰਹਿਣਾ ਆ ਉਹਨੇ।
ਅੱਛਾ ਜੀ। ਨਹੀਂ, ਕਿੰਨੇ ਟਾਈਮ ਤੋਂ ਇਹਨਾਂ ਦੀ ਗੱਲਬਾਤ ਸੀਗੀ, ਪਤਾ ਕੁਛ?
ਵੀ ਦੋ ਤਿੰਨ ਸਾਲ ਹੀ।